ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਕਿਹਾ ਕਿ ਉਹਨਾਂ ਦਾ ਸੁਪਨਾ ਹੈ ਕਿ ਗੁਰਦਾਸਪੁਰ ਨੰਬਰ 1 ਹੋਵੇ ਜਿਸ ਤਹਿਤ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਗੁਰਦਾਸਪੁਰ ਹਲਕੇ ਦੇ ਪਿੰਡਾਂ ਦੀਆਂ 62 ਕਿਲੋਮੀਟਰ ਦੇ ਕਰੀਬ ਲੰਬੀਆਂ ਸੜਕਾਂ ਦੀ ਮੁਰੰਮਤ ਕਰਨ ਲਈ ਲੋੜਿੰਦੇ ਫੰਡ 12.79 ਕਰੋੜ ਰੁਪਏ ਜਾਰੀ ਕਰ ਦਿੱਤੇ ਗਏ ਹਨ ਸ਼੍ਰੀ ਬਹਿਲ ਨੇ ਕਿਹਾ ਕਿ ਇਸ ਕਾਰਜ ਲਈ ਅੱਜ ਟੈਂਡਰ ਖੋਲ ਦਿੱਤੇ ਗਏ ਹਨ ਅਤੇ ਅਗਲੇ 10 ਦਿਨਾਂ ਦੇ ਦਰਮਿਆਨ ਪਿੰਡਾਂ ਦੀਆਂ ਸੰਪਰਕ ਸੜਕਾਂ ਦੀ ਮੁਰੰਮਤ ਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਹੋ ਜਾਵੇਗਾ ਜਿੰਨਾ ਵਿੱਚ ਖਰਦਾਨ ਜੀਵਨਵਾਲ ਮੰਗਲਸੈਨ ਖਿਆਤਨਗਰ ਪੀਰਾਬਾਗ ਗਜਨੀਪੁਰ ਤਤਲੇ ਰਤੋਵਾਲ ਤਲਵੰਡੀ ਬਿਰਕ ਬੱਬੇਹਾਲੀ ਔਜਲਾ ਕੋਪਰਸ਼ਦਾ ਮੀਰਪੁਰ ਆਦੀ ਪ੍ਰਮੁੱਖ ਸੜਕਾਂ ਹਨ ਸ਼੍ਰੀ ਬਹਿਲ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਸੜਕਾਂ ਦੀ ਮੁਰੰਮਤ ਵਿੱਚ ਪਾਰਦਰਸ਼ਤਾ ਤੇ ਜਵਾਬਦੇਹੀ ਨੂੰ ਲਿਆਉਣ ਲਈ ਟੈਂਡਰ ਵਿੱਚ ਇੱਕ ਨਵੀਂ ਮਦ ਜੋੜੀ ਹੈ ਜਿਸ ਤਹਿਤ ਠੇਕੇਦਾਰ ਸੜਕ ਬਣਾਉਣ ਤੋਂ ਬਾਅਦ 5 ਸਾਲਾਂ ਲਈ ਉਸ ਦੀ ਮੁਰੰਮਤ ਲਈ ਵੀ ਜ਼ਿੰਮੇਵਾਰ ਹੋਵੇਗਾ ਇਸ ਸਬੰਧੀ ਸ਼੍ਰੀ ਰਮਨ ਬਹਿਲ ਨੇ ਹੋਰ ਕੀ ਕਿਹਾ ਸੁਣੋ ਲਖਾਵਾਸੀਆਂ ਨੂੰ ਜੜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ ਮੇਰਾ ਸੁਪਨਾ ਨੰਬਰ 1 ਹੋਵੇਗਾ ਅਰਦਾਸਪੁਰ ਆਪਣਾ ਇਸ ਨੂੰ ਸਹਿਕਾਰ ਕਰਨ ਲਈ ਤੁਹਾਡਾ ਸੇਵਕ ਮੈਂ ਹਮੇਸ਼ਾ ਯਤਨਸ਼ੀਲ ਤੇ ਕਰਮਸ਼ੀਲ ਰਿਹਾ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਮੇਰੇ ਪ੍ਰਿਆਸ ਹੋਣਗੇ ਜ ਜਿਹਦੇ ਨਾਲ ਅਰਦਾਸਪੁਰ ਦਾ ਸਰਵਪੱਖੀ ਵਿਕਾਸ ਜਿਹੜਾ ਹੋ ਸਕੇ ਅੱਜ ਮੈਂ ਆਪਣੇ ਇਲਾਕਾ ਵਾਸੀਆਂ ਨਾਲ ਇੱਕ ਹੋਰ ਪਹਿਲ ਕਦਮੀ ਜਿਹੜੀ ਪਿਛਲੇ ਕਈ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਅਣਗੌਲੀਆਂ ਰੱਖਿਆ ਸੀ ਗਿਆ ਅੱਜ ਉਹ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਜਿਹੜੇ ਸਾਡੇ ਪਿੰਡੂ ਖੇਤਰ ਦੀਆਂ ਸੜਕਾਂ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਸੀ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀ ਪਿਛਲੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਉਹਨਾਂ ਨੇ ਉਹਾਂ ਦੀ ਮੁਰੰਮਤ ਲਈ ਕੋਈ ਧਿਆਨ ਨਹੀਂ ਦਿੱਤਾ ਜਿਹਦੇ ਨਾਲ ਲੋਕਾਂ ਨੂੰ ਆਉਣ-ਜਾਉਣ ਦੇ ਵਿੱਚ ਖਵਾਈ ਆਈ ਔਰ ਜਿਹੜੀ ਜਿੰਸ ਆਪਾਂ ਲੈ ਕੇ ਜਾਣੀ ਸੀਗੀ ਉਹਨੂੰ ਟ੍ਰਾਂਸਪੋਰਟ ਕਰਨ ਲਈ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਦੂਸਰੀ ਵਾਰ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰਲ ਦੀ ਸਰਕਾਰ ਆ ਉਸਨੇ ਬਹੁਤ ਵੱਡਾ ਪੰਜਾਬ ਦੇ ਨਾਲ ਮੈਂ ਸਮਝਦਾ ਵੀ ਧੋਖਾ ਵੀ ਕੀਤਾ ਔਰ ਪੰਜਾਬ ਦੇ ਨਾਲ ਧੱਕਾ ਵੀ ਕੀਤਾ ਸਾਡਾ 7757 ਕਰੋੜ ਰੁਪਇਆ ਜਿਹੜਾ ਆਰਡੀਆ ਫੰਡ ਆ ਉਹਨੂੰ ਰੋਕ ਕੇ ਰੱਖਿਆ ਦਾ ਅੱਜ ਤੱਕ ਜਿਹਦੇ ਤੇ ਪੰਜਾਬ ਦੇ ਸੂਬੇ ਦਾ ਆਪਣਾ ਹੱਕ ਸੀ ਔਰ ਜਿਹੜੇ ਅਸੀਂ ਸੈਂਟਰ ਨੂੰ ਜਮ੍ਹਾਂ ਕਰਾਏ ਸੀਗੇ ਅੱਜ ਤੱਕ ਉਹਦੀ ਅਦਾਇਗੀ ਨਾ ਹੋਣ ਕਰਕੇ ਸੜਕਾਂ ਦੇ ਹਾਲਾਤ ਠੀਕ ਨਹੀਂ ਰਹੇ ਪਰ ਮੈਂ ਆਪਰੇ ਨਾ ਤੇ ਧੰਨਵਾਦੀ ਆ ਆਪਣੇ ਹਰਦੇਲ ਅਜੀਜ਼ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀਆਂ 62.41 ਕਿਲੋਮੀਟਰ ਲੰਬੀਆਂ ਸੜਕਾਂ ਦੇ ਮੁਰੰਮਤ ਵਾਸਤੇ 12 ਕਰੋੜ 79 ਲੱਖ ਰੁਪਇਆ ਜਾਰੀ ਕਰਤਾ ਇਹਨਾਂ ਦੇ ਟੈਂਡਰ ਜਿਹੜੇ ਨੇ ਲੱਗੇ ਨੇ ਅੱਜ 19 ਤਰੀਕ ਨੂੰ ਇਹ ਟੈਂਡਰ ਜਿਹੜੇ ਨੇ ਖੋਲੇ ਜਾਣਗੇ ਔਰ ਆਉਣ ਵਾਲੇ 10 ਦਿਨਾਂ ਦੇ ਵਿੱਚ ਇਹਨਾਂ ਸੜਕਾਂ ਦੀ ਜਿਹੜੀ ਮੁਰੰਮਤ ਆ ਉਹਦਾ ਕੰਮ ਜਿਹੜਾ ਉਹ ਜੰਗੀ ਪੱਧਰ ਤੇ ਸ਼ੁਰੂ ਹੋ ਜਾਊਗਾ ਔਰ ਇਹਦੇ ਵਿੱਚ ਜਿਹੜੇ ਪਿੰਡ ਨੇ ਹਰਦਾਨ ਹੋ ਗਿਆ ਜੀਵਨਵਾਲ ਹੋ ਗਿਆ ਮੰਗਲਸਰ ਹਯਾਤਨਗਰ ਪੀਰਾਵਾਲ ਗਦਨੀਪੁਰ ਤਤਲੇ ਚੋਰ ਰਤੋਵਾਲ ਤਲਵੰਡੀ ਵਿਰਖ ਬੱਬੇਹਾਲੀ ਔਜਲਾ ਸਰਾਵਾ ੁੱਲੇਚਾ ਹਮਰਾਜਪੁਰ ਪਿਪੜ ਕਲਾ ਕਾਲਾ ਨੰਗਲ ਕੋਪਰਸਾਦਾ ਨੰਗਲ ਬ੍ਰਾਹਮਣਾ ਮੀਰਪੁਰ ਸ਼ੇਰਪੁਰ ਤੇ ਹੋਰ ਕਾਫੀ ਪਿੰਡ ਜਿਹੜੇ ਨੇ ਉਹਨਾਂ ਦੀਆਂ ਸੜਕਾਂ ਜਿਹੜੀਆਂ ਬਹੁਤ ਕਸਟੋਨ ਦੇ ਵਿੱਚ ਜਿਹੜੀ ਆ ਉਹਦੀ ਮੁਰੰਮਤ ਜਿਹੜੀ ਆ ਕੀਤੀ ਜਾਊਗੀ ਔਰ ਅੱਜ ਮੈਨੂੰ ਦੱਸਦਿਆਂ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਦੀ ਮੁਰੰਮਤ ਦੇ ਵਿੱਚ ਇੱਕ ਨਵੀਂ ਕਲਾਸ ਜਿਹੜੀ ਆ ਐਡ ਕੀਤੀ ਆ ਜਿਹੜੀ ਪਿਛਲੀਆਂ ਸਰਕਾਰਾਂ ਨੇ ਨਹੀਂ ਸੀ ਕੀਤੀ ਆ ਉਹਦਾ ਕਾਰਨ ਹੁੰਦਾ ਸੀ ਕਿ ਜਿਹੜੇ ਠੇਕੇਦਾਰ ਸੀ ਉਹ ਕਿਸੇ ਵਕਤ ਸਮਗਰੀ ਮਾੜੀ ਇਸਤੇਮਾਲ ਕਰਦੇ ਸਨ ਤੇ ਸੜਕਾਂ ਬਹੁਤ ਦੇਰ ਚੱਲਦੀਆਂ ਨਹੀਂ ਸੀਗੀਆਂ ਪਰ ਹੁਣ ਪਗਵੰਤੋ ਮਾਨ ਜੀ ਜੀ ਯੋਗ ਅਗਵਾਈ ਥਲੇ ਸਰਕਾਰ ਨੇ ਫੈਸਲਾ ਲਿਆ ਕਿ ਜਿਹੜਾ ਇਹ ਕੰਮ ਜਿਹੜਾ ਵੀ ਠੇਕੇਦਾਰ ਕਰੇਗਾ ਉਹਨੂੰ 5 ਸਾਲਾਂ ਦੇ ਵਿੱਚ ਇਹਦੀ ਮੈਂਟੇਨੈਂਸ ਵੀ ਉਸ ਠੇਕੇਦਾਰ ਨੂੰ ਕਰਨੀ ਹੋਵੇਗੀ ਜੇ 5 ਸਾਲਾਂ ਦੇ ਵਿੱਚ ਇਹ ਸੜਕ ਜਿਹੜੀ ਆ ਟੁੱਟਦੀ ਆ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਠੇਕੇਦਾਰ ਦੀ ਹੋਊਗੀ ਔਰ 5 ਸਾਲ ਦੇ ਵਿੱਚ ਇਹਨਾਂ ਪੈਸਿਆਂ ਦੇ ਨਾਲ ਹੀ ਠੇਕੇਦਾਰ ਜਿਹੜੀ ਆ ਉਹਦੀ ਮੁਰੰਮਤ ਕਰੂਗਾ ਸੋ ਮੈਂ ਸਮਝਦਾ ਇਹ ਬਹੁਤ ਵਧੀਆ ਪਹਿਲ ਕਦਮੀ ਆ ਬਹੁਤ ਵਧੀਆ ਪ੍ਰਯਾਸ ਆ ਕਿਉਂਕਿ ਇਤਨੀਆ ਸਰਕਾਰਾਂ ਵੇਲੇ ਇਹਾਂ ਕੰਮਾਂ ਦੇ ਵਿੱਚ ਰਾਜਨੀਤਿਕ ਦਖਲ ਬਹੁਤ ਜ਼ਿਆਦਾ ਸੀਗਾ ਜਿਹਨੂੰ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਨੇ ਰੋਕ ਕੇ ਇੱਕ ਪਾਰਦਰਸ਼ਤਾ ਲਿਆਂਦੀ ਆ ਤਾਂ ਕਿ ਜਿਹੜਾ ਕੰਮ ਹੋਵੇ ਉਹ ਮਿਆਰੀ ਕੰਮ ਹੋਵੇ ਚੰਗੀ ਕੁਆਲਿਟੀ ਦਾ ਹੋਵੇ ਤਾਂ ਕਿ ਲੋਕਾਂ ਨੂੰ ਉਹਦੀ ਸੁਵਿਧਾ ਜਿਹੜੀ ਆ ਉਹ ਮਿਲ ਸਕੇ ਸੋ ਮੈਨੂੰ ਅੱਜ ਗੁਰਦਾਸਪੁਰ ਦੇ ਲੋਕੀਆਂ ਨੂੰ ਇਹ ਗੱਲ ਸਾਂਝੀ ਕਰਨ ਦੇ ਵੀ ਖੁਸ਼ੀ ਹੋ ਰਹੀ ਆ ਤੇ ਪਿਛਲੇ ਕਈ ਸਾਲਾਂ ਤੋਂ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਔਰ ਉਹਨਾਂ ਦੀ ਆਵਾਜ਼ ਆਈ ਨਹੀਂ ਮੁਸ਼ਕਲ ਆਉਂਦੀ ਸੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿੰਨ ਨੂੰ ਲੈ ਕੇ ਜਾਣਾ ਉਹਦੇ ਨੂੰ ਮੁਸ਼ਕਲ ਆਉਂਦੀ ਸੀ ਉਹਦੇ ਵਾਸਤੇ 62.2 ਕਿਲੋਮੀਟਰ ਸੜਕਾਂ ਜੜੀਆਂ ਨੇ ਔਰ ਬਣ ਰਹੀਆਂ ਨੇ ਔਰ ਉਹਦੇ ਤੇ 12 ਕਰੋੜ 79 ਲੱਖ ਰੁਪਏ ਦਾ ਜਿਹੜਾ ਖਰਚਾ ਉਹ ਆਉਗਾ ਸੋ ਪਰਮੇਸ਼ਵਰ ਕਿਰਪਾ ਕਰੇ ਆਪਾ ਗੁਰਦਾਸਪੁਰ ਦੇ ਵਿਕਾਸ ਲਈ ਕੋਈ ਕਸਰ ਨਹੀਂ ਛੱਡਣੀ ਔਰ ਮੈਂ ਮੇਰੀ ਆਦਤ ਆ ਕਿ ਮੈਂ ਬਹੁਤ ਜ਼ਿਆਦਾ ਲਾਈਵ ਨਹੀਂ ਹੁੰਦਾ ਤੇ ਜਦੋਂ ਮੈਂ ਲਾਈਵ ਹੁੰਨਾ ਮੈਂ ਹਮੇਸ਼ਾ ਵਿਕਾਸ ਦੀ ਗੱਲ ਕਰਨਾ ਮੈਂ ਹਮੇਸ਼ਾ ਸਤਿ ਭਾਵਨਾ ਦੀ ਗੱਲ ਕਰਨਾ ਮੈਂ ਲਾਈਵ ਹੋ ਕੇ ਬਹੁਤ ਉੱਚਾ ਜੀਵਾ ਬੋਲਣ ਵਾਲਾ ਇਨਸਾਨ ਨਹੀਂ ਕਿਸੇ ਨੂੰ ਗੰਤ ਨਹੀਂ ਕਹਿੰਦਾ ਮਾੜਾ ਨਹੀਂ ਕਹਿੰਦਾ ਆਪਣੇ ਕੰਮ ਦੇ ਵਿੱਚ ਵਿਸ਼ਵਾਸ ਰੱਖਦਾ ਔਰ ਮੇਰੀ ਕੋਸ਼ਿਸ਼ ਇਹ ਆ ਕਿ ਰਾਜਨੀਤੀ ਦਾ ਉਹ ਪਹਿਲੂ ਜਿਹੜਾ ਪਿਛਲੇ 15 ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ ਨਹੀਂ ਮਿਲਿਆ ਅੱਜ ਉਸ ਪਹਿਲੂ ਜਿਹੜਾ ਉਹ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਦੱਸ ਰਿਹਾ ਗੁਰਦਾਸਪੁਰ ਦਾ ਵਿਕਾਸ ਕਰਨਾ ਗੁਰਦਾਸਪੁਰ ਦੇ ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਣਾ ਸਾਡੀ ਜ਼ਿੰਮੇਵਾਰੀ ਆ ਔਰ ਆਵਾਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਹੀ ਇਹ ਆ ਕਿ ਸਾਰੇ ਉਹ ਕੰਮ ਕਰੋ ਜਿਹੜੇ ਲੋਕਾਂ ਦੀ ਸੇਵਾ ਵਿੱਚ ਵਰਤੇ ਹੋਣ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕੇ ਲਈ ਹੋਣ ਔਰ ਮੈਂ ਅੱਜ ਸਾਡੇ ਰਾਏ ਸੈਂਟਰ ਗਵਰਨਮੈਂਟ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ 7752 ਕਰੋੜ ਰੁਪਈਆ ਸਾਡਾ ਆਰਡੀ اف ਦਾ ਰੋਕਿਆ ਉਹਨੂੰ ਜਲਦ ਰਿਲੀਜ਼ ਕੀਤਾ ਜਾਵੇ ਤਾਂ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਸੜਕਾਂ ਬਣਨ ਵਾਲੀਆਂ ਨੇ ਜਿਹਦੀ ਆਲਰੇਡੀ ਲਿਸਟ ਤਕਰੀਬਨ 35 36 ਨਵੀਆਂ ਸੜਕਾਂ ਦੀ ਲਿਸਟ ਦਿੱਤੀ ਆ ਸੋ ਸਾਡੀ ਕੋਸ਼ਿਸ਼ ਹੈ ਕਿ ਜਦੋਂ ਇਹ ਪੈਸਾ ਰਿਲੀਜ਼ ਹੁੰਦਾ ਉਹ ਵੀ ਸੜਕਾਂ ਸਾਡੀਆਂ ਨਵੀਆਂ ਬਣਨ ਤਾਂ ਕਿ ਲੋਕਾਂ ਨੂੰ ਸੁਵਿਧਾ ਮਿਲ ਸਕੇ ਔਰ ਸੈਂਟਰ ਗਵਰਨਮੈਂਟ ਨੂੰ ਇਹ ਗੱਲ ਸੋਚਣੀ ਚਾਹੀਦੀ ਆ ਕਿ ਭਾਵੇਂ ਪੰਜਾਬ ਦੇ ਵਿੱਚ ਸਰਕਾਰ ਉਹਦੀ ਨਹੀਂ ਪਰ ਪੰਜਾਬ ਦੇ ਲੋਕ ਇੱਕ ਸੁਵਿਧਾ ਚਾਹੁੰਦੇ ਨੇ ਪੰਜਾਬ ਦੇ ਲੋਕ ਵੀ ਆਪਣਾ ਵਿਕਾਸ ਚਾਹੁੰਦੇ ਨੇ ਇਹ ਵਿਤਕਰਾ ਜਿਹੜਾ ਬਾਜਪਾ ਦੀ ਸੈਂਟਰ ਗਵਰਨਮੈਂਟ ਪੰਜਾਬ ਦੇ ਨਾਲ ਕਰ ਰਹੀ ਆ ਉਹਦੀ ਸਖਤ ਸ਼ਬਦਾਂ ਦੇ ਨਾਲ